ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਹੌਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਸਕੀਆਂ ਭੈਣਾਂ ਵੱਲੋਂ ਕਰੀਬ ਦੋ ਦਰਜਨ ਨਿਹੰਗ ਸਿੰਘਾਂ ਦੀ ਮਦਦ ਦੇ ਨਾਲ ਆਪਣੇ ਭਰਾ ਭਰਜਾਈ ਨੂੰ ਤਕਰੀਬਨ ਦੋ ਘੰਟੇ ਘਰ ਦੇ ਅੰਦਰ ਵਾੜ ਕੇ ਡਰਾਇਆ ਤੇ ਧਮਕਾਇਆ ਗਿਆ। ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤੀ ਗਈ, ਜਿਸ ਤੇ ਉਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕਰਕੇ ਆਪਣੇ ਆਪ ਨੂੰ ਆਜ਼ਾਦ ਕਰਵਾਇਆ। ਇਹ ਮਾਮਲਾ ਦੋਵੇਂ ਭੈਣ ਭਰਾਵਾਂ ਦਾ ਮਕਾਨ ਦੇ ਸੌਦੇ ਨੂੰ ਦਸ- ਲੈ ਕੇ ਦੱਸਿਆ ਜਾ ਰਿਹਾ ਹੈ, ਜਿਸ ਸੰਬੰਧੀ ਮਾਨਯੋਗ ਜਗਰਾਉਂ ਕੋਰਟ ਦੇ ਵਿੱਚ ਪਿਛਲੇ ਚਾਰ ਸਾਲਾਂ ਤੋਂ ਕੇਸ ਵੀ ਚੱਲ ਰਿਹਾ ਹੈ। ਇਸ ਸੰਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਬਾਈ ਜੀ, ਕੀ ਮਸਲਾ ਹੈ, ਕੀ ਮੈਟਰ ਆ ਤੁਹਾਡਾ?
ਇਹ ਮਸਲਾ ਸਾਡਾ ਆਇਆ ਸੀ ਜੀ, ਆਪਣਾ ਇਹ ਜਗ੍ਹਾ ਜਿਹੜੀ ਸਾਢੇ ਚਾਰ ਵਜੇ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਸੌਦਾ ਕੀਤਾ ਸੀ ਨਾ ਬਿਆਨਾ, ਤੇ ਉਹਦਾ ਡੇਟ ਲਾਸਟ ਸੀ ਦੋ ਹਜ਼ਾਰ ਇੱਕੀ ਦੀ ਬਿਆਨਾ ਰਜਿਸਟਰੀ ਕਰਾਉਣ ਦੀ, ਪੱਚੀ ਤਿੰਨ ਦੋ ਹਜ਼ਾਰ ਇੱਕੀ ਦੀ।
ਓਕੇ। ਕੀ ਕਿਹਨਾਂ ਨਾਲ ਕੀਤਾ ਸੀ ਸੌਦਾ ਜੀ?
ਅਹ ਬਲਵੀਰ ਕੌਰ ਸਨ of Amar Singh, Badel ਪਿੰਡ।
ਓਕੇ।
ਤੇ ਇਹਨਾਂ ਨੂੰ ਅਸੀਂ ਪੰਜ ਮਹੀਨੇ ਬਾਅਦ ਚ ਪੰਜ ਲਗਾਤਾਰ ਕਹਿੰਦੇ ਰਹੇ ਵੀ ਆਪਦੀ ਰਜਿਸਟਰੀ ਕਰਾ ਲਓ, ਪੈਸੇ ਦੇ ਦਿਓ। ਇਹਨਾਂ ਨੇ ਪੰਜ ਮਹੀਨੇ ਕੋਈ ਬਾਤ ਨਹੀਂ ਪੁੱਛੀ। ਮੈਂ ਗਾਂਹ ਅੱਗੇ ਰਜਿਸਟਰੀ ਦੇ ਪੈਸੇ ਦੇਣੀ, ਮੈਂ ਅੱਗੇ ਪੈ- ਜਗ੍ਹਾ ਖਰੀਦੀ ਸੀ। ਤੇ ਪੰਜਾਂ ਮਹੀਨਿਆਂ ਬਾਅਦ ਜਾ ਕੇ ਮੈਂ ਜਗਰਾਵੀਂ ਕੋਰਟ ਕੇਸ ਲਾਤਾ ਜੀ।
ਜੀ। ਜੀ।
ਕੋਰਟ ਕੇਸ ਲੱਗਣ ਤੋਂ ਬਾਅਦ ਇਹਨਾਂ ਨੇ ਦੋ ਵਾਰੀ ਤਾਂ ਸਾਨੂੰ ਟਾਰਚਰ ਕੀਤਾ, ਭਾਨੇ ਸਿੱਧੂ ਦੇ ਸਰਪੰਚ ਦੁੰਨੇ ਕੇ ਤੇ ਬਰਨਾਲੇ ਟਾਰਚਰ ਕੀਤਾ ਬਰ- ਪੂਰੇ ਹੱਦ ਤੋਂ ਵੱਧ। ਫਿਰ ਅਸੀਂ ਜਗਰਾਵੀਂ ਦਰਖਾਸਤ ਦਿੱਤੀ, ਉੱਥੇ ਵੀ ਕੁਛ ਨਹੀਂ ਬਣਿਆ। ਹੁਣ ਗਿਆਰਾਂ ਦਸ ਨੂੰ, ਗਿਆਰਾਂ ਅਕਤੂਬਰ ਨੂੰ ਪੱਚੀ ਤੀਹ nihang ਨਾਲ ਲੈ ਕੇ ਦਸ ਬਾਰਾਂ ਇਹ ਆਪ ਬੁੜੀਆਂ ਜਾਂ ਬੱਚੇ ਜਨਾਨੀਆਂ ਸੀਗੀਆਂ, ਤੇ ਅਸ ਇਹਨਾਂ ਕੋਲੇ ਹਥਿਆਰ ਸੀ ਬਹੁਤ, ਕਿਰਪਾਨਾਂ, ਗੰਡਾਸੇ, ਬਰਸੇ। ਇਹਨਾਂ ਨੇ ਤਿੰਨ ਅਹ, ਵਜੇ ਤੋਂ ਲੈ ਕੇ ਸਾਨੂੰ ਪੰਜ ਵਜੇ ਤੱਕ ਅੰਦਰ ਇੰਨਾ ਟਾਰਚਰ ਕੀਤਾ, ਇੰਨੇ ਤਸੀਹੇ ਦਿੱਤੇ ਸਾਨੂੰ ਅੰਦਰ, ਬਹੁਤ ਬੁਰੀ ਹਾਲਤ ਕੀ।
ਜੀ।
ਦੋ ਘੰਟੇ ਸਾਨੂੰ ਅੰਦਰ ਰਹੇ ਤੇ ਲਾਸਟ 'ਚ ਥਾਣੇ ਅਸੀਂ ਸਾਡਾ ਫੋਨ ਲੱਗ ਗਿਆ ਤਾਂ ਉੱਥੋਂ ਪੁਲਿਸ ਆ ਕੇ ਸਾਨੂੰ ਜੋਧਾਂ ਦੀ ਅਹ, ਕਢਾ ਕੇ ਲੈ ਕੇ ਗਈ ਅੰਦਰੋਂ ਹੀ ਥਾਣੇ 'ਚ। ਥਾਣੇ ਜਾ ਕੇ ਫਿਰ ਅਸੀਂ ਉੱਥੇ ਇਹਨਾਂ ਨੇ ਪੱਚੀ ਤਰੀਕ ਟਾਈਮ ਲੈ ਲਿਆ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ, ਜਿਹੜਾ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਜੋ ਸਾਡਾ ਥਾਂ ਦਾ ਰੌਲਾ ਉਹ ਸਾਡਾ ਕੋਰਟ 'ਚ ਕੇਸ ਚੱਲਦਾ, ਜੋ ਕੋ- ਕੋਰਟ ਕਹੂ ਅਸੀਂ ਉਹਦਾ ਦੇਣਦਾਰ ਹਾਂ।
ਕਿੰਨਾ ਟਾਈਮ ਹੋ ਗਿਆ ਕੋਰਟ ਕੇਸ ਚੱਲਦੇ ਨੂੰ?
ਕੋਰਟ ਕੇਸ ਚੱਲਦੇ ਨੂੰ ਦੇਖੋ ਦੋ ਹਜ਼ਾਰ ਇੱਕੀ ਦਾ ਚੱਲਦਾ ਜੀ, ਹਾਂ ਦੋ ਹਜ਼ਾਰ ਇੱਕੀ, ਚਾਰ ਸਾਲ ਤੋਂ ਉੱਤੇ ਪੰਜ ਹੋਣ ਵਾਲੇ ਜੀ,
ਠੀਕ।
ਪੰਜ ਸਾਲ ਹੋਣ ਵਾਲੇ ਜੀ।
ਓਕੇ।
ਜੋ ਕੋਰਟ ਸਾਨੂੰ ਦਊ ਸਜ਼ਾ ਅਸੀਂ ਉਹ ਦੇਣਦਾਰ ਹੋਵਾਂਗੇ।